ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi Kitchen ਵਿੱਚ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ। ਅੱਜ ਅਸੀਂ ਬਣਾ ਕੇ ਤਿਆਰ ਕੀਤੇ ਕਾਲੇ ਛੋਲਿਆਂ ਦੀ ਸਬਜ਼ੀ। ਇਸ ਸਬਜ਼ੀ ਦਾ ਆਪਾਂ ਜਿਹੜਾ ਤੜਕਾ ਲਾਣਾ ਹੈ, ਉਹ ਥੋੜਾ ਜਿਹਾ ਅਲੱਗ ਤਰ੍ਹਾਂ ਲਾਵਾਂਗੇ। ਜੇ ਤੁਸੀਂ ਵੀ ਕਾਲੇ ਛੋਲੇ ਬਣਾਣੇ ਆ ਤਾਂ ਉਸ ਦਾ ਤੜਕਾ ਇਸ ਤਰੀਕੇ ਨਾਲ ਲਾਇਓ ਜਿਹਦਾ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਹੋ। ਸਿਰਫ ਮਸਾਲੇ ਦੇ ਵਿੱਚ ਉਹੀ ਮਸਾਲੇ ਪਾਣੇ ਆ ਜਿਹੜੇ ਅਸੀਂ ਹਰ ਰੋਜ਼ ਯੂਜ਼ ਕਰਦੇ ਆ, ਉਹੀ ਆਮ ਮਸਾਲੇ। ਸਿਰਫ ਇੱਕ ਤੜਕਾ ਬਦਲਣ ਦੇ ਨਾਲ ਸਬਜ਼ੀ ਦਾ ਫਲੇਵਰ ਬਿਲਕੁਲ ਚੇਂਜ ਹੋ ਜਾਂਦਾ ਹੈ। ਇਸ ਸਬਜ਼ੀ ਦੇ ਅੱਗੇ ਮਟਰ ਪਨੀਰ ਵੀ ਫਿੱਕਾ ਪੈ ਜਾਂਦਾ ਕਿ ਇੰਨੀ ਜ਼ਿਆਦਾ ਇਹ ਸਵਾਦ ਬਣਦੀ ਹੈ। ਇਸ ਦੀ ਗਰੇਵੀ ਬਿਲਕੁਲ ਸੰਘਣੀ, ਜਿਸ ਤਰ੍ਹਾਂ ਢਾਬਿਆਂ ਤੇ ਚਿੱਟੇ ਛੋਲੇ ਜਾਂ ਕਾਲੇ ਛੋਲਿਆਂ ਦੀ ਗਰੇਵੀ ਹੁੰਦੀ ਹੈ, ਉਸੇ ਤਰ੍ਹਾਂ ਦੀ ਸੰਘਣੀ ਗਰੇਵੀ ਬਣਦੀ ਹੈ ਤੇ ਬਿਲਕੁਲ ਉਹੀ ਫਲੇਵਰ ਦੇ ਘਰ ਵਿੱਚ ਸਿੰਪਲ ਜਿਹੇ ਤਰੀਕੇ ਦੇ ਨਾਲ ਬਣ ਕੇ ਤਿਆਰ ਹੋ ਜਾਂਦੇ ਹੈ। ਇਹ ਕਾਲੇ ਛੋਲਿਆਂ ਦੀ ਸਬਜ਼ੀ ਅਸੀਂ ਕਿਸ ਤਰੀਕੇ ਦੇ ਨਾਲ ਬਣਾਈ ਹੈ ਤੇ ਕਿਸ ਤਰੀਕੇ ਦੇ ਨਾਲ ਇਹਦਾ ਤੜਕਾ ਲਾਇਆ ਹੈ, ਆਓ ਬਣਾ ਕੇ ਤਿਆਰ ਕਰਦੇ ਆ ਢਾਬੇ ਵਾਲੇ ਫਲੇਵਰ ਦੇ ਕਾਲੇ ਛੋਲਿਆਂ ਦੀ ਸਬਜ਼ੀ। ਕਾਲੇ ਛੋਲਿਆਂ ਦੀ ਸਬਜ਼ੀ ਬਣਾਉਣ ਦੇ ਲਈ ਅਸੀਂ ਕਾਲੇ ਛੋਲੇ ਰਾਤ ਨੂੰ ਭੇ ਕੇ ਰੱਖ ਲਏ ਆ। ਜੇ ਤੁਸੀਂ ਸਵੇਰੇ ਭੇਣੇ ਆ ਤਾਂ ਇਹਨੂੰ ਕੁੱਕਰ ਵਿੱਚ ਤੁਸੀਂ ਛੇ ਤੋਂ ਸੱਤ ਸੀਟੀਆਂ ਮਰਾ ਸਕਦੇ ਹੋ, ਨਹੀਂ ਤਾਂ ਤੁਸੀਂ ਇਹਨਾਂ ਨੂੰ ਰਾਤ ਨੂੰ ਭੇ ਕੇ ਰੱਖ ਸਕਦੇ ਹੋ। ਸਬਜ਼ੀ ਬਣਾਉਣ ਦੇ ਲਈ ਅਸੀਂ ਕੁੱਕਰ ਲੈਂਦੇ ਆ ਤੇ ਇਹਦੇ ਵਿੱਚ ਕਾਲੇ ਛੋਲੇ ਪਾ ਲੈਣੇ ਆ ਤੇ ਨਾਲ ਹੀ ਪਾ ਲੈਣਾ ਪਾਣੀ। ਪਾਣੀ ਸਿਰਫ ਉਨਾ ਕੁ ਹੀ ਪਾਣਾ ਹੈ ਕਿ ਇੱਕ ਇੰਚ ਇਹ ਉੱਪਰ ਹੈ ਵਾ ਪਾਣੀ, ਜ਼ਿਆਦਾ ਬਿਲਕੁਲ ਪਾਣੀ ਨਹੀਂ ਪਾਣਾ ਇਹਦੇ ਵਿੱਚ। ਇਸ ਤਰ੍ਹਾਂ ਬਹੁਤ ਹੀ ਘੱਟ ਪਾਣੀ ਪਾਣਾ ਹੈ ਕਿ ਅਸੀਂ ਰਾਤ ਦੇ ਭੇਤੇ ਹੋਏ ਆ। ਜੇ ਤੁਸੀਂ ਸਵੇਰੇ ਤੇ ਭੇਣੇ ਆ, ਜਿਸ ਤਰ੍ਹਾਂ ਪਹਿਲਾਂ ਦੱਸਿਆ, ਤਾਂ ਤੁਸੀਂ ਇਹਦੇ ਵਿੱਚ ਪਾਣੀ ਥੋੜਾ ਜਿਹਾ ਜ਼ਿਆਦਾ ਪਾਣਾ ਹੈ। ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਦੋ ਤੇਜ ਪੱਤੇ ਪਾ ਦੇਣੇ ਆ, ਚਾਰ ਲੌਂਗ ਇਹ ਪਾ ਦੇਣੇ ਆ, ਇੱਕ ਵੱਡੀ ਇਲਾਇਚੀ, ਦੋ ਛੋਟੀਆਂ ਇਲਾਇਚੀਆਂ ਪਾ ਲੈਣੀਆਂ ਹੈ।
ਤੇ ਇਸ ਤਰ੍ਹਾਂ ਲੰਬੇ ਲੰਬੇ ਕੱਟੇ ਹੋਏ ਇੱਕ ਜਾਂ ਦੋ ਪਿਆਜ਼ ਤੁਸੀਂ ਇਹ ਪਾ ਲੈਣੇ ਆ। ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਨਮਕ। ਨਮਕ ਪਹਿਲਾਂ ਥੋੜਾ ਨਮਕ ਪਾਣਾ ਹੈ ਕਿ ਬਾਅਦ ਵਿੱਚ ਅਸੀਂ ਦੁਬਾਰਾ ਫੇਰ ਨਮਕ ਪਾਵਾਂਗੇ। ਇਸ ਹਿਸਾਬ ਨਾਲ ਤੁਸੀਂ ਨਮਕ ਸਬਜ਼ੀ 'ਚ ਪਾ ਲੈਣਾ ਹੈ। ਹੁਣ ਇਹਦੇ ਵਿੱਚ ਪਾ ਦਿੰਦੇ ਆ ਇੱਕ ਚਮਚਾ ਦੇਸੀ ਘੇ ਦਾ। ਇਹ ਸਾਰਾ ਸਮਾਨ ਪਾ ਕੇ ਕੁੱਕਰ ਦਾ ਢੱਕਣ ਲਾ ਲੈਂਦੇ ਆ ਤੇ ਇਹਨੂੰ ਹੁਣ ਅਸੀਂ ਚਾਰ ਤੋਂ ਪੰਜ ਸੀਟੀਆਂ ਦਵਾ ਲੈਣੀਆਂ ਹੈ ਕਿ ਜਿਹੜੇ ਆਪਾਂ ਛੋਲੇ ਲਏ ਆ ਬਿਲਕੁਲ ਇਹ ਸੌਫਟ ਹੋ ਜਾਣੇ ਚਾਹੀਦੇ ਆ। ਇੱਕ ਚੀਜ਼ ਇਹਦੇ ਵਿੱਚ ਅਸੀਂ ਹੋਰ ਪਾਉਂਦੇ, ਮੈਂ ਪਹਿਲਾਂ ਪਾਣੇ ਭੁੱਲ ਗਈ ਹੈ। ਆਪਾਂ ਪਾ ਲੈਂਦੇ ਅਦਰਕ ਤੇ ਲਸਣ ਦਾ ਪੇਸਟ ਇੱਕ ਚਮਚਾ ਪਾ ਲੈਣਾ ਹੈ। ਛੋਲੇ ਸਾਡੇ ਭੁੱਜ ਕੇ ਤਿਆਰ ਹੈ। ਇਸ ਦੇ ਵਿੱਚੋਂ ਅਸੀਂ ਤੇਜ ਪੱਤਾ ਉਹ ਨਿਕਾਲ ਦੇਣੇ, ਇਲਾਇਚੀਆਂ ਤੇ ਵੱਡੀ ਇਲਾਇਚੀ ਛੋਟੀ ਇਲਾਇਚੀ ਜਿਹੜੀ ਲਈਆਂ ਸੀ ਉਹਨਾਂ ਨੂੰ ਵਿੱਚ ਰਹਿਣ ਦੇਣੀ। ਤੁਸੀਂ ਕੋਈ ਵੀ ਇਸ ਤਰ੍ਹਾਂ ਕੜਛੀ ਲੈ ਕੇ ਇਹਦੇ ਵਿੱਚ ਜਿਹੜੇ ਪਿਆਜ਼ ਹੈ ਇਹਨੂੰ ਇਸ ਤਰ੍ਹਾਂ ਹਲਕਾ ਹਲਕਾ ਜਿਹਾ ਮੈਸ਼ ਕਰ ਦੇਣਾ ਹੈ। ਜ਼ਿਆਦਾ ਮੈਸ਼ ਨਹੀਂ ਕਰਨਾ, ਬਸ ਹਲਕਾ ਜਿਹਾ ਮੈਸ਼ ਕਰ ਦੇਣਾ ਕਿ ਇਹ ਨੇ ਇਹ ਵਿੱਚ ਰਚ ਜਾਣ ਤੇ ਸੰਘਣੇ ਜਿਹੇ ਹੋ ਜਾਣ। ਇਸ ਤਰੀਕੇ ਦੇ ਨਾਲ ਕਾਲੇ ਛੋਲਿਆਂ ਦੀ ਸਬਜ਼ੀ ਬਹੁਤ ਹੀ ਵਧੀਆ ਤੇ ਸਵਾਦ ਬਣਦੀ ਹੈ। ਬਸ ਇੰਨਾ ਕੁ ਹੀ ਮੈਸ਼ ਕਰਨਾ, ਜ਼ਿਆਦਾ ਮੈਸ਼ ਨਹੀਂ ਅਸੀਂ ਕਰਨਾ। ਹੁਣ ਤੜਕੇ ਦੇ ਲਈ ਸਾਨੂੰ ਕਿਆ ਕਿਆ ਚਾਹੀਦਾ, ਅਸੀਂ ਉਹ ਸਾਰਾ ਸਮਾਨ ਲੈ ਲੈਂਦੇ ਆ। ਤੜਕੇ ਦੇ ਲਈ ਆਪਾਂ ਜੱਗ ਲੈ ਲਿਆ ਹੈ। ਜੱਗ ਵਿੱਚ ਜਿਹੜਾ ਆਪਾਂ ਸਮਾਨ ਪਾਣਾ ਹੈ ਉਹ ਸਾਰਾ ਸਮਾਨ ਅਸੀਂ ਇਹਦੇ ਵਿੱਚ ਪਾ ਲੈਣਾ। ਹਰਾ ਧਨੀਆ ਇਸ ਤਰ੍ਹਾਂ ਤੁਸੀਂ ਡੰਡੀਆਂ ਸਮੇਤ ਲੈ ਲੈਣਾ ਹੈ। ਹੁਣ ਇਸ ਵਿੱਚ ਪਾ ਦਿੰਦੇ ਹੈਗੇ ਲਾਲ ਮਿਰਚ ਪਾਊਡਰ, ਨਮਕ। ਨਮਕ ਆਪਾਂ ਪਹਿਲਾਂ ਵੀ ਪਾਇਆ ਸੀ, ਇਸ ਲਈ ਹੁਣ ਬਿਲਕੁਲ ਥੋੜਾ ਨਮਕ ਪਾਣਾ ਇਹਦੇ ਟੇਸਟ ਦੇ ਮੁਤਾਬਕ ਤੁਸੀਂ ਨਮਕ ਪਾ ਲੈਣਾ ਹੈ। ਤੇ ਚੁਟਕੀ ਕੁ ਪਾਵਾਂਗੇ ਇਹਦੇ ਵਿੱਚ ਕਾਲਾ ਨਮਕ, ਹਲਦੀ ਪਾਊਡਰ, ਗਰਮ ਮਸਾਲਾ, ਧਨੀਆ ਪਾਊਡਰ, ਜੀਰਾ ਪਾਊਡਰ, ਕਸਤੂਰੀ ਮੇਥੀ ਤੇ ਸੱਤ ਤੋਂ ਅੱਠ ਲਸਣ ਦੀਆਂ ਗੱਠੀਆਂ। ਇਹ ਸਾਰਾ ਸਮਾਨ ਆਪਾਂ ਸਬਜ਼ੀ ਦੇ ਮੁਤਾਬਕ, ਜਿੰਨੀ ਜ਼ਿਆਦਾ ਸਬਜ਼ੀ ਬਣਾਉਣੀ ਹੈ ਉਹਦੇ ਮੁਤਾਬਕ ਤੁਸੀਂ ਇਹ ਪਾਊਡਰ ਮਸਾਲੇ ਇਹਦੇ ਵਿੱਚ ਪਾ ਲੈਣੇ। ਇਸ ਤਰ੍ਹਾਂ ਮੈਂ ਅੱਧਾ ਅੱਧਾ ਚਮਚਾ ਸਾਰੇ ਮਸਾਲੇ ਪਾ ਲਏ ਹੈ। ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਦੋ ਕੜਛੀਆਂ ਭੁੱਜੇ ਹੋਏ ਛੋਲੇ ਪਾ ਲੈਣੇ ਆ। ਇੱਕ ਪਾ ਦਿੰਦੇ ਇਹਦੇ ਵਿੱਚ ਹਰੀ ਮਿਰਚ ਤੇ ਥੋੜਾ ਜਿਹਾ ਪਾ ਦਿੰਦੇ ਅਸੀਂ ਇਹਦੇ ਵਿੱਚ ਉਹੀ ਛੋਲਿਆਂ ਵਾਲਾ ਪਾਣੀ ਪਾ ਲੈਣਾ ਹੈ।
ਤੇ ਹੁਣ ਇਹਦਾ ਪਤਲਾ ਪੇਸਟ ਬਣਾ ਕੇ ਤਿਆਰ ਕਰ ਲੈਣਾ। ਪੇਸਟ ਬਣ ਕੇ ਤਿਆਰ ਆ। ਬਸ ਇਸ ਤਰ੍ਹਾਂ ਦਾ ਸਾਨੂੰ ਐਨ ਪਤਲਾ ਪੇਸਟ ਚਾਹੀਦਾ ਹੈ। ਇਹਦੇ ਨਾਲ ਨਾ ਸਬਜ਼ੀ ਇੱਕ ਅਲੱਗ ਫਲੇਵਰ ਦੀ ਬਣਦੀ ਹੈ। ਜੇ ਤੁਸੀਂ ਪੁਰਾਣੇ ਤਰੀਕੇ ਦੇ ਕਾਲੇ ਛੋਲਿਆਂ ਦੀ ਸਬਜ਼ੀ ਖਾ ਖਾ ਕੇ ਅੱਕ ਗਏ ਤਾਂ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ। ਹੁਣ ਲਾਉਂਦੇ ਅਸੀਂ ਕਾਲੇ ਛੋਲਿਆਂ ਨੂੰ ਤੜਕਾ। ਗੈਸ ਤੇ ਆਪਾਂ ਕੜਾਹੀ ਰੱਖ ਲਈ ਹੈ। ਤੁਸੀਂ ਕੜਾਹੀ ਜਾਂ ਪੈਨ ਤੁਸੀਂ ਕੋਈ ਵੀ ਲੈ ਸਕਦੇ ਹੋ ਤੇ ਉਹਦੇ ਵਿੱਚ ਤੜਕਾ ਲਾ ਸਕਦੇ ਹੋ। ਤੇ ਹੁਣ ਇਹਦੇ ਵਿੱਚ ਪਾ ਲੈਂਦੇ ਆ ਸਰੋਂ ਦਾ ਤੇਲ, ਕੋਈ ਵੀ ਤੁਸੀਂ ਤੇਲ ਯੂਜ਼ ਕਰਦੇ ਆ ਉਹ ਲੈ ਲੈਣਾ ਹੈ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਪਾ ਦਿੰਦੇ ਆ ਸਾਬਤਾ ਜੀਰਾ ਤੇ ਚੁਟਕੀ ਕੁ ਪਾ ਲੈਣੀ ਹੈ ਹਿੰਗ। ਜੀਰੇ ਨੂੰ ਬਸ ਹਲਕਾ ਜਿਹਾ ਪਕਾ ਕੇ ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਦੋ ਪਿਆਜ਼। ਇਹਨਾਂ ਨੂੰ ਤੁਸੀਂ ਬਰੀਕ ਬਰੀਕ ਕੱਟ ਕੇ ਪਾ ਲੈਣਾ ਹੈ। ਪਹਿਲਾਂ ਪਿਆਜ਼ਾਂ ਨੂੰ ਦੋ ਤੋਂ ਤਿੰਨ ਕੁ ਮਿੰਟ ਇਹਨਾਂ ਨੂੰ ਪਕਾਉਣਾ ਹੈ। ਬਸ ਹਲਕੇ ਜਿਹੇ ਗੋਲਡਨ ਬਰਾਊਨ ਇਹ ਕਰ ਲੈਣੇ ਆ। ਇਸ ਸਬਜ਼ੀ ਨੂੰ ਤੁਸੀਂ ਦੁਬਾਰਾ ਤੜਕਾ ਕੁੱਕਰ ਵਿੱਚ ਵੀ ਲਾ ਸਕਦੇ ਹੋ, ਇਸ ਤਰ੍ਹਾਂ ਕੜਾਹੀ ਵਿੱਚ ਵੀ ਲਾ ਸਕਦੇ ਹੋ, ਜਾਂ ਪੈਨ ਹੈ ਤਾਂ ਪੈਨ ਵਿੱਚ ਵੀ ਲਾ ਸਕਦੇ ਹੋ। ਪਿਆਜ਼ ਵੀ ਸਾਡੇ ਭੁੱਜ ਗਏ ਵੇ। ਹੁਣ ਜਿਹੜਾ ਅਸੀਂ ਇਹਦੇ ਪੇਸਟ ਬਣਾਇਆ ਸੀਗਾ ਉਹ ਵਾਲਾ ਪੇਸਟ ਪਾ ਲੈਣਾ ਹੈ ਤੇ ਥੋੜਾ ਜਿਹਾ ਲਾ ਲੈਂਦੇ ਆ ਪਾਣੀ। ਬਸ ਪਾਣੀ ਥੋੜਾ ਜਿਹਾ ਹੀ ਲਾਣਾ, ਉਹੀ ਜੱਗ ਘੋਲ ਕੇ ਪਾਣੀ ਤੁਸੀਂ ਲਾ ਲੈਣਾ। ਹੁਣ ਇਹਨੂੰ ਆਪਾਂ ਮਸਾਲੇ ਨੂੰ ਦੋ ਤੋਂ ਤਿੰਨ ਕੁ ਮਿੰਟ ਇਹਨੂੰ ਚੰਗੀ ਤਰ੍ਹਾਂ ਇਹਨੂੰ ਭੁੰਨ ਲੈਣਾ ਹੈ। ਜਿਹੜਾ ਅਸੀਂ ਇਹ ਤੜਕਾ ਭੁੰਨਣਾ ਹੈ, ਇਹਨੂੰ ਤੁਸੀਂ ਢੱਕ ਕੇ ਭੁੰਨ ਲੈਣਾ ਹੈ, ਕਿ ਨਹੀਂ ਤਾਂ ਉੱਪਰ ਨੂੰ ਇਹਦੇ ਬਹੁਤ ਹੀ ਜ਼ਿਆਦਾ ਛਿੱਟੇ ਪੈਂਦੇ ਆ, ਇਸ ਲਈ ਤੁਸੀਂ ਇਹਨੂੰ ਢੱਕ ਕੇ ਪਕਾ ਲੈਣਾ ਤੇ ਵਿੱਚ ਵਿੱਚ ਕੜਛੀ ਚਲਾਉਂਦੇ ਰਹਿਣਾ। ਤੜਕਾ ਵੀ ਸਾਡਾ ਭੁੱਜ ਕੇ ਤਿਆਰ ਹੈ। ਬਸ ਇਹਦੇ ਵਿੱਚੋਂ ਖੁਸ਼ਬੂ ਜਦ ਆਉਣ ਲੱਗ ਪੈਂਦੀ ਹੈ ਤਾਂ ਸਮਝ ਲਓ ਕਿ ਤੜਕਾ ਭੁੱਜ ਗਿਆ। ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਟਮਾਟਰਾਂ ਦਾ ਪੇਸਟ। ਦੋ ਟਮਾਟਰ ਲਏ ਆ, ਉਹਦਾ ਪੇਸਟ ਬਣਾ ਕੇ ਉਹ ਪਾ ਲੈਣਾ ਹੈ। ਪੇਸਟ ਪਾ ਕੇ ਤੁਸੀਂ ਬਸ ਇੱਕ ਮਿੰਟ ਤੁਸੀਂ ਦੁਬਾਰਾ ਫੇਰ ਇਹਨੂੰ ਤੜਕੇ ਨੂੰ ਭੁੰਨ ਲੈਣਾ ਹੈ। ਫਿਰ ਬਿਲਕੁਲ ਇਸ ਤਰ੍ਹਾਂ ਢਾਬੇ ਦੀ ਸਬਜ਼ੀ ਹੁੰਦੀ ਹੈ, ਛੋਲਿਆਂ ਦੀ ਸਬਜ਼ੀ ਜਾਂ ਕਾਲੇ ਛੋਲੇ ਜਾਂ ਚਿੱਟੇ ਛੋਲਿਆਂ ਦੀ ਸਬਜ਼ੀ, ਉਸੇ ਤਰ੍ਹਾਂ ਦਾ ਫਲੇਵਰ ਇਸ ਸਬਜ਼ੀ ਦਾ ਬਣੂਗਾ ਹੈ।
ਜੇ ਤੁਸੀਂ ਇੱਕ ਵਾਰ ਇਸ ਤਰ੍ਹਾਂ ਇਹ ਸਬਜ਼ੀ ਬਣਾ ਲਈ ਹੈ ਤਾਂ ਤੁਸੀਂ ਹੋਟਲਾਂ ਤੇ ਢਾਬਿਆਂ ਦੀ ਸਬਜ਼ੀ ਖਾਣੀ ਬੰਦ ਕਰ ਦੋਗੇ ਤੇ ਘਰ ਵਿੱਚ ਹੀ ਬਣਾ ਕੇ ਇਸ ਤਰ੍ਹਾਂ ਤੁਸੀਂ ਤਿਆਰ ਕਰੋਗੇ। ਕਿੰਨੀ ਜ਼ਿਆਦਾ ਇਹ ਵਧੀਆ ਬਣਦੀ ਹੈ। ਤੜਕਾ ਸਾਡਾ ਭੁੱਜ ਕੇ ਬਿਲਕੁਲ ਹੁਣ ਤਿਆਰ ਹੈ। ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਚਨੇ ਜਿਹੜੇ ਉਬਾਲ ਕੇ ਰੱਖੇ ਸੀ, ਉਹ ਵਾਲੇ ਪਾ ਦੇਣੇ ਆ। ਇਹ ਤੁਸੀਂ ਚਨੇ ਪਾ ਕੇ ਹੁਣ ਤੁਸੀਂ ਇਹਨੂੰ ਸਬਜ਼ੀ ਨੂੰ ਤਿੰਨ ਤੋਂ ਚਾਰ ਮਿੰਟ ਤੁਸੀਂ ਢੱਕ ਕੇ ਪਕਾ ਲੈਣਾ ਤੇ ਥੋੜਾ ਜਿਹਾ ਪਾਣੀ ਲਾ ਦਿੰਦੇ, ਅੱਧੀ ਕੁ ਕੱਪੀ ਹੋਰ ਪਾਣੀ ਲਾ ਦੇਣੀ। ਜੇ ਤੁਸੀਂ ਜ਼ਿਆਦਾ ਸੰਘਣੇ ਰੱਖਣੇ ਆ ਤਾਂ ਤੁਸੀਂ ਪਾਣੀ ਦਾ ਘੱਟ ਇਸਤੇਮਾਲ ਕਰਿਓ, ਜੇ ਥੋੜੇ ਜਿਹੇ ਹਲਕੇ ਤੁਸੀਂ ਗ੍ਰੇਵੀ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਵਿੱਚ ਅੱਧੀ ਕੱਪੀ ਪਾਣੀ ਦੀ ਲਾ ਦੇਣੀ ਹੈ। ਬਸ ਇਸ ਨੂੰ ਹੁਣ ਤੁਸੀਂ ਚਾਰ ਤੇ ਪੰਜ ਮਿੰਟ ਢੱਕ ਕੇ ਪਕਾ ਲੈਣਾ ਹੈ। ਬਾਅਦ ਵਿੱਚ ਬਹੁਤਾ ਟਾਈਮ ਨਹੀਂ ਲੱਗਦਾ ਬਣਨ ਨੂੰ, ਕਿ ਪਹਿਲਾਂ ਹੀ ਅਸੀਂ ਕਾਲੇ ਛੋਲੇ ਆ ਉਬਾਲ ਕੇ ਰੱਖੇ ਹੋਏ ਤੇ। ਕਾਲੇ ਛੋਲਿਆਂ ਦੀ ਸਬਜ਼ੀ ਸਾਡੀ ਗਰਮਾ ਗਰਮ ਬਣ ਕੇ ਤਿਆਰ ਹੈ। ਦੇਖ ਸਕਦੇ ਹੋ ਗ੍ਰੇਵੀ ਆਪਾਂ ਇਹਦੀ ਇੰਨੀ ਕੁ ਗਾੜ੍ਹੀ ਰੱਖੀ ਹੈ। ਤੁਸੀਂ ਹੋਰ ਗਾੜ੍ਹੀ ਵੀ ਕਰ ਸਕਦੇ, ਥੋੜੀ ਜਿਹੀ ਇਸ ਤੋਂ ਪਤਲੀ ਵੀ ਕਰ ਸਕਦੇ ਹੋ। ਜਿਹੜੀ ਢਾਬਿਆਂ ਤੇ ਹੁੰਦੀ ਹੈ ਬਸ ਇੰਨੀ ਕੁ ਉਹ ਗਾੜ੍ਹੀ ਗ੍ਰੇਵੀ ਹੁੰਦੀ ਹੈ। ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਥੋੜਾ ਜਿਹਾ ਫਰੈਸ਼ ਧਨੀਆ, ਇਹਨੂੰ ਕਰਦੇ ਆ ਮਿਕਸ। ਇਸ ਤਰੀਕੇ ਦੇ ਨਾਲ ਤੁਸੀਂ ਵੀ ਕਾਲੇ ਛੋਲਿਆਂ ਦੀ ਸਬਜ਼ੀ ਬਣਾ ਸਕਦੇ ਹੋ। ਜੇ ਪੁਰਾਣੇ ਤਰੀਕੇ ਤੋਂ ਤੁਸੀਂ ਸਬਜ਼ੀ ਖਾ ਖਾ ਕੇ ਅੱਕ ਗਏ ਹੋ, ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਊਗੇ। ਹਾਂ, ਇਸ ਸਬਜ਼ੀ ਨੂੰ ਬਣਾਉਣ ਨੂੰ ਥੋੜਾ ਜਿਹਾ ਟਾਈਮ ਲੱਗਦਾ ਹੈ ਤੇ ਸਵਾਦ ਵੀ ਇਹ ਉਨੀ ਹੀ ਜ਼ਿਆਦਾ ਇਹ ਬਣਦੀ ਹੈ। ਸਿਰਫ ਇਹਦਾ ਇੱਕ ਤੜਕਾ ਹੀ ਹੈ, ਜਿਹੜਾ ਆਪਾਂ ਤੜਕਾ ਥੋੜਾ ਜਿਹਾ ਅਲੱਗ ਤਰੀਕੇ ਦੇ ਨਾਲ ਲਾ ਦਿੰਦੇ ਆ, ਉਹ ਸਬਜ਼ੀ ਉਨੀ ਹੀ ਜ਼ਿਆਦਾ ਸਵਾਦ ਬਣਦੀ ਹੈ। ਜੇ ਹਰ ਰੋਜ਼ ਤੁਸੀਂ ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਵੀਡੀਓ ਦੇਖਣਾ ਪਸੰਦ ਕਰਦੇ ਹੋ ਤਾਂ ਮੇਰੇ ਚੈਨਲ HK Punjabi Kitchen ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਜਿਸ ਵਿੱਚ ਅਸੀਂ ਹਰ ਰੋਜ਼ ਇੱਕ ਨਵੀਂ ਵੀਡੀਓ ਲੈ ਕੇ ਆਉਂਦੇ ਆ, ਜਿਹੜੀ ਅਸੀਂ ਬਹੁਤ ਹੀ ਸਿੰਪਲ ਤੇ ਆਸਾਨ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਦੇ ਆ। ਅੱਜ ਇਸੇ ਤਰ੍ਹਾਂ ਅਸੀਂ ਸਿੰਪਲ ਤਰੀਕੇ ਦੇ ਨਾਲ ਕਾਲੇ ਛੋਲਿਆਂ ਦੀ ਗ੍ਰੇਵੀ ਵਾਲੀ ਸਬਜ਼ੀ ਬਣਾ ਕੇ ਤਿਆਰ ਕੀਤੀ ਹੈ। ਜੁੜੇ ਰਹੋ HK Punjabi Kitchen ਦੇ ਨਾਲ। ਮਿਲਦੇ ਆ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।